ਰਣਜੀਤ ਬਾਵੇ ਦਾ ਪਿੰਡ ਦੇ ਵਿੱਚ ਵੀ ਬਹੁਤ ਜ਼ਿਆਦਾ ਯੋਗਦਾਨ ਆ ਜੀ। ਜੇ ਆਪਾਂ ਗੱਲ ਕਰੀਏ ਕਰੋਨਾ ਕਾਲ ਦੇ ਵਿੱਚ ਬਹੁਤ ਸਾਰੇ ਨੀਡੀ ਜਿਹੜੇ ਫੈਮਿਲੀ ਹੈਗੀ ਸੀ, ਉਹਨਾਂ ਨੂੰ ਰਾਸ਼ਨ ਪਹੁੰਚਾਉਣ ਤੱਕ ਵੀ ਰਣਜੀਤ ਬਾਵੇ ਨੇ ਬਹੁਤ ਜ਼ਿਆਦਾ ਉਹਨਾਂ ਦਾ ਸਹਿਯੋਗ ਕੀਤਾ। ਅਤੇ ਜਦੋਂ ਵੀ ਕਿਸੇ ਨੂੰ ਕਿਸੇ ਵੀ ਕਿਸਮ ਦੀ ਮਾਲੀ ਸਹਾਇਤਾ ਦੀ ਲੋੜ ਪੈਂਦੀ ਆ ਜਾਂ ਕਿਤੇ ਕਿਸੇ ਆਫਿਸਰ ਲਾਈਨ ਦੇ ਵਿੱਚ ਵੀ ਕਿਸੇ ਨੂੰ ਕਹਿਣਾ ਪੈਂਦਾ, ਤਾਂ ਰਣਜੀਤ ਬਾਵਾ ਜਿਹੜਾ ਵਾ ਉਹ ਬੇਝਿਜਕ ਹੋ ਕੇ ਕਹਿ ਦਿੰਦਾ ਕਿ ਮੇਰੇ ਪਿੰਡ ਦੇ ਹੈਗੇ, ਇਹਨਾਂ ਦਾ ਕੰਮ ਜ਼ਰੂਰ ਹੋਣਾ ਚਾਹੀਦਾ। ਅਤੇ ਹਰ ਜਾਇਜ਼ ਕੰਮ ਜਿਹੜਾ, ਨਜਾਇਜ਼ ਨਹੀਂ, ਹਰ ਜਾਇਜ਼ ਕੰਮ ਵਾਸਤੇ ਰਣਜੀਤ ਬਾਵਾ ਜਿਹੜਾ ਵਾ ਪਿੰਡ ਦੇ ਨਾਲ ਹਮੇਸ਼ਾ ਖੜ੍ਹਿਆ ਰਹਿੰਦਾ ਜੀ।
ਨਹੀਂ, ਬੜੀ ਮਦਦ ਕੀਤੀ। ਉਦੋਂ ਰਾਸ਼ਨ ਇੱਥੇ ਵੰਡਦਾ ਸੀ, ਬੜਾ ਵੰਡਿਆ ਵਾ ਰਾਸ਼ਨ ਪਾਣੀ, ਜਿਵੇਂ ਕੀ ਹੈ, ਸਾਰੀ ਗਲੀ 'ਚ ਵੰਡਿਆ, ਮੁਹੱਲੇ 'ਚ ਵੰਡਿਆ, ਸਾਰੇ ਸਾਰੇ ਵੰਡਿਆ ਨੇ, ਬਹੁਤ ਹੈਲਪ ਕੀਤੀ ਇਹਨੇ।
ਇੱਧਰ ਇੱਧਰ। ਪਿੰਡ 'ਚ ਕਿਹੜੀ ਕਿਹੜੀ ਚੀਜ਼ਾਂ ਮੌਜੂਦ ਹੈ? ਜਿੱਦਾਂ ਪਿੰਡ ਦੀ ਤਰੱਕੀ, ਕਿੰਨੀ ਕੁ ਪਿੰਡ ਦੀ ਤਰੱਕੀ ਹੋਈ ਹੈ?
ਪਿੰਡ ਦੀ ਬਹੁਤ ਜ਼ਿਆਦਾ ਤਰੱਕੀ ਹੋਈ ਹੈ ਜੀ, ਬਹੁਤ ਜ਼ਿਆਦਾ ਜ਼ਿਆਦਾ। ਸਭ ਨਾਲੀਆਂ ਨੂਲੀਆਂ, ਗਲੀਆਂ ਗੁਲੀਆਂ ਸਭ ਕੁਝ ਨੇ ਐਂ ਤਿਆਰ ਹੈ, ਕੁਝ ਬਣ ਰਹੀਆਂ ਨੇ, ਕੁਝ ਬਣ ਵੀ ਗਈਆਂ ਨੇ। ਬਹੁਤ ਵਧੀਆ ਕੰਮ ਕੀਤਾ ਜੀ ਇਹ।
ਛੋਟੇ ਜਿਹੇ ਹੁੰਦੇ ਮੇਰੇ ਕੋਲ ਕੱਪੜੇ ਸਵਾਉਂਦੇ ਹੁੰਦੇ ਸੀ ਅਤੇ ਮੇਰੀ ਦੁਕਾਨ ਬਹੁਤ ਟੁੱਟੀ ਸੀ ਅਤੇ ਫਿਰ ਮੈਨੂੰ ਉਹਨੇ ਥੋੜ੍ਹੀ ਜਿਹੀ ਮਦਦ ਦਿੱਤੀ ਵੀ ਆਹ ਲੈ ਤੂੰ ਦੁਕਾਨ ਕਰ। ਅਤੇ ਅਜੇ ਤੱਕ ਵੀ ਮੈਨੂੰ ਉਹ ਬੜਾ ਯਾਦ ਕਰਦੇ ਵੀ ਆਹ ਆਹ ਜਿਹੜੇ ਬੱਚੇ ਨਾ, ਆਹ ਜਿਹੜੇ ਨਿੱਕੇ ਨਿੱਕੇ, ਐਡਾ ਹੀ ਬਾਵਾ ਜਦੋਂ ਮੇਰੇ ਕੋਲ ਮਤਲਬ ਕੱਪੜੇ ਸਵਾਉਂਦੇ ਰਹੇ, ਉਹਦੀ ਮਾਤਾ ਜੀ ਆਣ ਕੇ, ਸਾਰੇ ਆਣ ਕੇ, ਫਿਰ ਉਹਨਾਂ ਨੇ ਫਿਰ ਇਹ ਕਰਕੇ ਬਹੁਤ ਵਧੀਆ ਇਨਸਾਨ ਵਾ, ਮਤਲਬ ਵਧੀਆ ਗਾਉਂਦੇ ਰਹੇ ਅਤੇ ਚੰਗੀ ਤਰੱਕੀ ਉਹਨਾਂ ਕੀਤੀ ਹੈ ਪਿੰਡ ਵਿੱਚ।
ਹੁਣ ਇਹਦਾ ਮਾਣ ਮਹਿਸੂਸ ਹੁੰਦਾ ਜਦੋਂ ਪਿੰਡ ਦੇ ਲੋਕ ਕਹਿੰਦੇ ਤੁਹਾਡੇ ਪਿੰਡ ਦਾ Ranjit Bawa ਐਡਾ ਤਗੜਾ ਕਲਾਕਾਰ ਆ?
ਬਹੁਤ ਤਗੜਾ ਅਤੇ ਮਾਣ ਉਹਨਾਂ ਦਾ, ਐਂ ਇੱਜ਼ਤ ਪਿੰਡ ਦੀ ਉਹਨਾਂ ਵਧਾਤੀ ਹੈ। ਜਿਹੜਾ ਵੀ ਪਤਾ ਲੱਗਦਾ ਵੀ ਪਿੰਡ ਵਡਾਲਾ ਗ੍ਰੰਥੀਆਂ ਦਾ Ranjit Bawa ਵਾ, ਅਤੇ ਉਹਨਾਂ ਬੜੀ ਸੋਹਣੀ ਗੱਲ ਮਤਲਬ ਕਰਦੇ ਆ ਵੀ ਗਾਉਣ 'ਤੇ ਤਰੱਕੀ ਚੰਗੀ ਕੀਤੀ ਮਤਲਬ, ਅਤੇ ਪਿੰਡ ਦਾ ਨਾਮ ਹੀ ਰੋਸ਼ਨ ਹੋ ਜਾਂਦਾ ਵੀ ਪਿੰਡ ਵਡਾਲਾ ਗ੍ਰੰਥੀਆਂ ਦਾ Ranjit Bawa ਵਾ।
ਬਹੁਤ ਵਿਕਾਸ ਕੀਤਾ ਵਾ, ਸਾਰੇ ਮ- ਮਦਦ ਕਰਦੇ ਆ। ਜਦੋਂ ਵੀ ਉਹ ਆਉਂਦੇ ਆ ਨਾ, ਸਾਰਿਆਂ ਨੂੰ ਮਿਲ ਕੇ ਜਾਂਦੇ ਆ। ਇਹੋ ਜਿਹੀ ਕੋਈ ਗੱਲ ਨਹੀਂ, ਜਦੋਂ ਵੀ ਉਹਨਾਂ ਨੇ ਆਉਣਾ ਵਾ, ਇੱਥੇ ਉਤਰ ਜਾਣਾ ਗੱਡੀ ਤੇ, ਸਾਰਿਆਂ ਨੂੰ ਮਿਲ ਗਿਲ ਕੇ ਫੇਰ ਹੀ ਜਾਣਾ। ਆਪਣੇ ਪਰਿਵਾਰ ਦੇ ਨਾਲ ਵੀ ਆਉਣ, ਭਾਵੇਂ ਇਕੱਲੇ ਵੀ ਆਉਣ, ਉਹ ਮਿਲ ਕੇ ਜਾਂਦੇ ਆ ਸਾਰੇ।
ਇੱਕ ਦੋ ਘਰ ਬਣਾ ਕੇ ਦਿੱਤੇ, ਦੁਕਾਨ ਬਣਾ ਕੇ ਦਿੱਤੀ ਇੱਕ ਦੋ। ਹਾਂਜੀ ਹਾਂਜੀ।
ਕਿਹਨੂੰ ਦੁਕਾਨ ਬਣਾ ਦਿੱਤੀ?
ਆਹ ਪਰਜਾਪਤ ਮੁੰਡਾ ਇੱਥੇ ਨਾਲ ਘੁਮਿਆਰ ਮੁੰਡਾ ਹੈ।
ਹੂੰ
ਹਾਂਜੀ, ਆਹ ਮਕਾਨ ਬਣਾ ਕੇ ਦਿੱਤਾ ਮੈਰੀ ਸਿੰਘ ਨੂੰ ਆ।
ਹੂੰ
ਹਾਂਜੀ, ਇੱਦਾਂ ਹੈਲਪ ਕਰਦਾ ਲੋਕਾਂ ਦੀ।
ਹਾਂਜੀ, ਉਹ ਉਹ ਤੇ ਆਲਰੇਡੀ ਸਭ ਕੁਝ ਗੌਰਮੈਂਟ ਕਰ ਹੀ ਰਹੀ ਆ ਤੇ ਉਹਨਾਂ ਦੇ ਨਾਲ ਨਾਲ ਇਹ ਵੀ ਥੋੜ੍ਹਾ ਸਹਿਯੋਗ ਦਿੰਦੇ ਆ ਤੇ ਵਧੀਆ ਤਰੀਕੇ ਨਾਲ ਹਰ ਸ- ਸਕੂਲ ਵੀ ਆਇਆ, ਕਾਲਜ ਵੀ ਬਣਦੇ, ਗਾੜੀ ਚਾਂਸ ਆਉਂਦੇ ਬਣਦੇ ਤੇ ਖੇਡ ਗਰਾਊਂਡ ਵੀ ਹੈਗੀ ਆ ਤੇ ਆਪਣੇ ਹੋਸਪਿਟਲ ਵੀ ਹੈਗੇ ਜੇ, ਹਰ ਚੀਜ਼ ਫੈਸਿਲਿਟੀ ਹੈਗੀ ਹੈ।
ਪਿੰਡ ਦੀ ਗਲੀਆਂ ਨਾਲੀਆਂ ਦੇ ਕਿੱਦਾਂ ਹਾਲਾਤ ਆ?
ਹਾਂਜੀ, ਬਹੁਤ ਵਧੀਆ, ਤੁਸੀਂ ਵੇਖ ਸਕਦੇ ਜੇ ਸਾਰੇ ਕੁਝ ਜਿਹੜੀਆਂ ਰਹਿ ਗਈਆਂ ਉਹਨੂੰ ਬਣਾ ਰਹੇ ਆ ਤੇ ਬਾਕੀ ਬਹੁਤ ਬਣ ਵੀ ਚੁੱਕੀਆਂ, ਘੱਟੋ ਘੱਟ ਅੱਸੀ ਪਰਸੈਂਟ ਤੇ ਬਣੀਆਂ ਹੀ ਆ, ਕੋਈ ਦਸ ਵੀਹ ਪਰਸੈਂਟ ਆ ਉਸ ਨੂੰ ਤਿਆਰ ਕਰਦੇ ਪਏ ਆ।
ਮੰਗਣ ਦੀ ਮਿਹਰਬਾਨੀ ਸਾਰੀ, ਉਹਨੇ ਬੜਾ ਮੇਰਾ ਸਾਥ ਦਿੱਤਾ। ਦੋਨੇ ਨਾਲ ਕਰਵਾ ਕੇ ਤੇ ਸਾਰੇ ਕੰਮ ਨਾਲ ਕਰਾਏ ਆ।
ਪਿੰਡ 'ਚ ਕਿੰਨੇ ਕੁ ਵਿਕਾਸ ਦੇ ਕੰਮ ਹੋਏ?
ਪਿੰਡ 'ਚ ਸਭ ਸਾਡਾ ਪੱਕਾ ਹੀ ਹੋ ਗਿਆ ਸਾਰਾ, ਤਕਰੀਬਨ ਥੋੜ੍ਹਾ ਜਿਹਾ ਕੰਮ ਰਹਿ ਗਿਆ ਪੱਕਾ ਹੋਣ ਵਾਲਾ, ਉਹ ਹੋਣ ਡਿਆ। ਵੇਖੋ ਤੇ ਆਹ ਗਲੀ ਸਭ ਬਣ ਗਈ ਇੱਧਰ।
ਪੰਜਾਬ ਦੀ ਟੀਮ ਅੱਜ ਪਹੁੰਚੀ ਆ Ranjit Bawa ਦੇ ਪਿੰਡ। Ranjit Bawa ਦਾ ਜੱਦੀ ਘਰ ਆ ਔਰ Ranjit Bawa ਜਿਹੜਾ ਕਿ ਮਸ਼ਹੂਰ ਪੰਜਾਬੀ ਸਿੰਗਰ ਆ, ਜਿਹਦਾ ਪਿੰਡ ਪਿੰਡੀ ਜਿਹੜਾ ਛੋਟਾ ਬਚਪਨ ਦਾ ਨਾਂ ਤਾਂ ਰਣਜੀਤ ਬਾਜਵਾ ਸੀ, ਲੇਕਿਨ ਜਦੋਂ ਬਾਵਾ ਗਾਣਾ ਗਾਇਆ, ਬਾਵਾ ਗਾਣਾ ਗਾਉਣ ਤੋਂ ਬਾਅਦ ਮਸ਼ਹੂਰ ਹੋਇਆ ਤੇ ਇਹਦਾ ਨਾਂ Ranjit Bawa ਪੈ ਗਿਆ। ਤੁਸੀਂ ਦੇਖ ਸਕਦੇ ਹੋ Ranjit Bawa ਦਾ ਜੱਦੀ ਘਰ ਜਿੱਥੇ ਇਹ ਪੜ੍ਹਿਆ ਲਿਖਿਆ, ਇੱਥੇ ਜਵਾਨ ਹੋਇਆ ਔਰ ਇਸ ਪਿੰਡ ਦੀ ਗਲੀਆਂ ਵਿੱਚ ਖੇਡਿਆ ਔਰ ਇੱਥੋਂ ਖੇਡ ਕੇ ਤਰੱਕੀਆਂ ਕੀਤੀਆਂ ਔਰ ਗਾੜੀ ਪੂਰੀ ਦੁਨੀਆ ਵਿੱਚ ਆਪਣਾ ਨਾਮ ਚਮਕਾਇਆ। ਔਰ ਰਣਜੀਤ ਬਾਵੇ ਤੇ ਤੁਸੀਂ ਦੇਖ ਸਕਦੇ ਹੋ ਜੱਦੀ ਉਹਨਾਂ ਦਾ ਘਰ ਆ, ਉਹ ਇਸ ਘਰ ਵਿੱਚ ਹੀ ਜਿਹੜਾ ਫਿਲਹਾਲ ਤੇ ਕੋਈ ਇਹਨਾਂ ਦਾ ਇੱਥੇ ਘਰ ਆ। ਇੱਥੇ ਦੇ ਲੋਕ, ਪਿੰਡ ਦੇ ਲੋਕਾਂ ਦਾ ਜੋ ਕਹਿਣਾ ਵੀ ਕਦੀ ਕਦੀ ਇੱਥੇ ਜ਼ਰੂਰ ਆਉਂਦੇ ਨੇ, ਲੇਕਿਨ ਅੱਜ ਕੱਲ੍ਹ ਇਹਨਾਂ ਨੇ ਕੋਠੀ ਜਿਹੜੀ ਬਟਾਲੇ ਬਣਾ ਲਈ ਹੈ, ਜ਼ਿਆਦਾਤਰ ਉੱਥੇ ਰਹਿੰਦੇ ਨੇ, ਲੇਕਿਨ ਇੱਥੇ ਵੀ ਆਉਣਾ ਜਾਣਾ ਹੈ ਕਿਉਂਕਿ ਜੱਦੀ 'ਚ ਇਹਨਾਂ ਦਾ ਇੱਥੇ ਪਿੰਡ ਆ ਔਰ ਇੱਥੇ ਇਹਨਾਂ ਦੀ ਕੋਈ ਜ਼ਮੀਨ ਵਗੈਰਾ ਵੀ ਹੈਗੀ ਆ। ਉਹ ਇੱਥੇ ਹੀ ਪਿੰਡ ਵਿੱਚ ਪੜ੍ਹਿਆ ਲਿਖਿਆ। ਇਹਨਾਂ ਦੇ ਜਿਹੜੇ ਪੜੋਸੀ ਲੋਕ ਸਾਡੇ ਨਾਲ ਇੱਥੇ ਮੌਜੂਦ ਹੈ। ਭਾਜੀ, ਇਹ ਤੁਹਾਡੇ ਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਵੀ Ranjit Bawa ਇੱਕ ਵਧੀਆ ਨਾਮੀ ਕਲਾਕਾਰ ਤੁਹਾਡੇ ਪਿੰਡ ਦਾ, ਤੁਹਾਡਾ ਖਾਸ ਕਰ ਗੁਆਂਢੀ ਹੋਇਆ, ਕਿੱਦਾਂ ਦਾ ਸੁਭਾਅ ਸੀ ਔਰ ਕਿੱਦਾਂ ਤਰੱਕੀ ਕੀਤੀ ਹਨ?
ਹਾਂਜੀ ਹਾਂਜੀ। ਬਹੁਤ ਵਧੀਆ ਜੀ, ਬਹੁਤ ਵਧੀਆ ਮੁੰਡਾ। ਹਾਂਜੀ, ਤਰੱਕੀ ਕਰ ਗਿਆ, ਬਹੁਤ ਵਧੀਆ ਜੀ। ਠੀਕ ਹੈ ਜੀ ਮੁੰਡਾ, ਹਾਂਜੀ।
ਬੋਲਣ ਖੁੱਲ੍ਹ ਕੇ।
ਠੀਕ ਠਾਕ ਹੈ ਜੀ, ਆਉਂਦੇ ਪਿੰਡ, ਇੱਥੇ ਪਿੰਡ 'ਚ ਵੀ ਮਦਦ ਕਰਦੇ ਆ ਲੋਕਾਂ ਦੀ। ਹਾਂਜੀ, ਬਾਕੀ ਸਭ ਠੀਕ ਆ। ਇਹਨਾਂ ਦੇ ਤਾਏ ਚਾਚਿਆਂ ਦੇ ਘਰ ਆਇਆ, ਉਹ ਵੀ ਸਭ ਠੀਕ ਠਾਕ ਹੀ ਹੈ। ਹਾਂਜੀ।
ਸਾਡਾ ਇੱਕ ਮਾਤਾ ਜੀ ਮੌਜੂਦ ਹੈ। ਮਾਤਾ ਜੀ, Ranjit Bawa ਇੱਥੇ ਗਲੀ 'ਚ ਪੜ੍ਹਿਆ ਲਿਖਿਆ, ਕਿੱਦਾਂ ਦਾ ਸੁਭਾਅ ਸੀ, ਕੀ ਹਿਸਾਬ ਕਿਤਾਬ ਪਰਿਵਾਰ ਦਾ?
ਬਹੁਤ ਸੋਹਣਾ ਸੀ ਪਰਿਵਾਰ, ਬੜੀ ਵਧੀਆ ਗੱਲ ਸੀ ਉਹਦੀ।
ਹੂੰ
ਨਹੀਂ ਐਵੇਂ ਮੈਂ ਤੈਨੂੰ ਮਾੜੀ ਆਖਾਂ, ਕਿਸੇ ਦੀ ਚੁ- ਚੁਗਲੀ ਨਹੀਂ ਕਰਨੀ, ਨਾ ਉਹਨੇ ਮਾੜਾ ਬੋਲਿਆ ਸੀ। ਮੈਨੂੰ ਤੇ ਚਾਚੀ ਜੀ ਉਹਦੀ ਮਾਂ ਆਂਦੀ ਰਹੀ, ਚਾਚੀ ਜੀ ਕੀ ਬਣਦਾ, ਸਾਡਾ ਘਰ ਨਾਲ ਦਾ ਮਰ ਗਿਆ ਤੇ ਆਂਦੀ ਚਾਚੀ ਜੀ ਬੜੀ ਮਾੜੀ ਹੈ। ਮੈਂ ਮੈਂ ਕਿਹਾ, ਪੁੱਤ ਖਾ ਮੋਇਆ ਖੱਟ ਮੋਇਆ ਫੇਰ ਕੀ ਆ ਗੁਰਮੀਤ ਬਾਵਾ ਦਾ। ਅੱਛਾ, ਹੁਣ ਗੱਲਾਂ ਕਰਾਉਣੀਆਂ।
ਹਾਂਜੀ।
ਅੱਛਾ ਅੱਛਾ, ਨਹੀਂ ਚੰਗਾ ਸੀ ਸੁਭਾਅ, ਨਹੀਂ ਮਾੜਾ,
ਕਿੱਦਾਂ ਪੜ੍ਹਿਆ ਲਿਖਿਆ, ਬਚਪਨ ਇੱਥੇ ਬੀਤਿਆ, ਕਿੱਦਾਂ ਦਾ ਸੁਭਾਅ ਸੀ ਮਾਤਾ ਜੀ?
ਬਹੁਤ ਚੰਗਾ ਸੀ। ਐਵੇਂ ਆਖਾਂ ਕਿਉਂ ਨਿੱਕਾ ਜਿਹਾ ਇੱਥੇ ਅੰਦਰ ਉਹਨੇ ਢੋਲਕੀ ਵਜਾਉਂਦੇ ਰਹਿਣਾ ਤੇ ਮੈਂ ਬੂਹਾ ਖੋਲ ਕੇ ਲੰਘਣਾ, ਮੈਂ ਹੀ ਕਰਨਾ ਇਹ ਮੈਂ ਬੀਬੀ ਜੀ ਕਿਆ ਮੰਨਾ ਇਹ ਗਾਣਾ ਸਿੱਖਣ ਏਦਾਂ ਆਂਦਾ ਸੀ ਉਹ ਬਸ।
ਇਹਨਾਂ ਨੇ ਨਾਂ ਚਮਕਾਇਆ ਪਿੰਡ 'ਚ, ਪੂਰੀ ਦੁਨੀਆ 'ਚ ਨਾਂ ਚਮਕਾਇਆ, ਕਿੱਦਾਂ ਖੁਸ਼ੀ ਮਹਿਸੂਸ ਹੁੰਦੀ ਮਾਤਾ ਜੀ?
ਬੜੀ ਖੁਸ਼ੀ ਹੁੰਦੀ ਆ, ਬਹੁਤ ਉਹਦੀ ਉਹਦੀ ਖੁਸ਼ੀ ਬੜੀ। ਉਹਦੇ ਘਰ ਕਾਕਾ ਆਇਆ, ਉਹਨੇ ਸਾਰਿਆਂ ਨੂੰ ਸੌ ਸੌ ਦਿੱਤਾ ਆਹ ਇੱਥੇ ਲੋਹੜੀ ਦੇ।
ਅੱਛਾ, ਇਸ Ranjit Bawa ਵੀ ਦੇਖ ਦੇਖ ਸਕਦਾ ਵੀ ਇਹ Ranjit Bawa ਦਾ ਜੱਦੀ ਘਰ ਹੈ ਜਿੱਥੇ ਉਹ ਪੜ੍ਹ ਲਿਖ ਕੇ ਜਵਾਨ ਹੋਇਆ ਔਰ ਇੱਥੋਂ ਤਰੱਕੀ ਕੀਤੀ। ਪਿੰਡ ਦੇ ਜੋ ਆਂਢੀ ਗੁਆਂਢੀ, ਉਹਨਾਂ ਦਾ ਕਹਿਣਾ ਕਿ ਬਹੁਤ ਚੰਗੇ ਸੁਭਾਅ ਦਾ ਸੀ, ਛੋਟੇ ਹੁੰਦੇ ਬਚਪਨ ਤੋਂ ਰਿਆਜ਼ ਕਰਦਾ ਰਿਹਾ, ਢੋਲਕੀ ਵਜਾਉਂਦਾ ਰਿਹਾ ਔਰ ਜਦੋਂ ਇੱਥੋਂ ਤਰੱਕੀ ਕੀਤੀ, ਉਹ ਗਾੜੀ ਪੂਰੀ ਦੂਰ 'ਚ ਨਾਮ ਕਮਾਇਆ। ਇਸ ਕਰਕੇ ਪਿੰਡ ਵਾਲੇ ਵੀ ਖੁਸ਼ੀ ਮਹਿਸੂਸ ਕਰਦੇ ਨੇ ਵੀ ਇਹ ਬਾਵੇ ਨੇ ਆਪਣੇ ਘਰ ਦਾ ਔਰ ਪਿੰਡ ਦੇ ਖਾਸ ਕਰ ਨਾਮ ਚਮਕਾਇਆ।
ਹੁਣ ਪਹੁੰਚੇ ਹਾਂ ਜਨਤਾ ਮਾਡਲ ਸੀਨੀਅਰ ਸੈਕੰਡਰੀ ਸਕੂਲ, ਜਿੱਥੇ ਸਰਦਾਰ ਰਣਜੀਤ ਬਾਵਾ ਜਿਹੜਾ ਨੇ ਇੱਥੋਂ ਇਸ ਸਕੂਲ ਚੋਂ ਪੜ੍ਹ ਲਿਖ ਕੇ ਉਹਨਾਂ ਨੇ ਇੱਥੋਂ ਤਰੱਕੀ ਕੀਤੀ ਔਰ ਇੱਥੋਂ ਤਰੱਕੀ ਕਰਦੇ ਹੋਏ ਬੜੀ ਦੂਰ ਤੱਕ ਮਕਾਨਾਂ ਦਾ ਪਹੁੰਚਿਆ। ਔਰ ਇਹ ਜਨਤਾ ਮਾਡਲ ਸੀਨੀਅਰ ਸੈਕੰਡਰੀ ਸਕੂਲ ਆ, ਇਹ ਸਕੂਲ ਤੋਂ ਹੀ ਰਣਜੀਤ ਬਾਵੇ ਨੇ ਆਪਣੀ ਪੜ੍ਹਾਈ ਕੀਤੀ। ਬਚਪਨ ਦਾ ਇੱਥੇ ਹੀ ਖੇਡਣੇ, ਇਸ ਸਕੂਲ 'ਚ ਹੀ ਉਹਨਾਂ ਖੇਡੇ ਮੱਲੇ ਨੇ, ਉੱਥੇ ਹੀ ਇੱਥੇ ਦੇ ਜਿਹੜੇ ਮਾਲਕ ਆਉਂਦੇ ਸੀ ਸਰਦਾਰ ਮੰਗਲ ਸਿੰਘ, ਜਿਨ੍ਹਾਂ ਨਾਲ ਉਹਨਾਂ ਦਾ ਕੈਰੀਅਰ ਬਣਾਉਣ 'ਚ ਉਹਨਾਂ ਦਾ ਬੜਾ ਵੱਡਾ ਯੋਗਦਾਨ ਆ, ਕਿਉਂਕਿ ਉਹਨਾਂ ਦੀ ਬਦੌਲਤ ਹੀ ਬਾਬਾ ਜੀ ਖੁਦ ਵੀ ਕਈ ਜਗ੍ਹਾ 'ਤੇ ਮੰਨ ਚੁੱਕੇ ਨੇ ਵੀ ਇਹ ਸਰਦਾਰ ਮੰਗਲ ਸਿੰਘ ਉਹਨਾਂ ਦੀ ਬਦੌਲਤ ਹੀ ਮੈਂ ਇੱਥੋਂ ਪੜ੍ਹ ਲਿਖ ਕੇ ਤਰੱਕੀ ਕਰਕੇ ਉਹ ਦੁਨੀਆ 'ਚ ਆਪਣਾ ਨਾਂ ਬਣਾਇਆ। ਔਰ ਦੱਸਦੇ ਨੇ ਜੋ ਪਿੰਡ ਦੇ ਲੋਕ ਦੱਸਦੇ ਵੀ ਬੜੇ ਛੋਟੇ ਜਿਹੇ ਪਰਿਵਾਰ ਦਾ ਸੀ ਔਰ ਗਰੀਬ ਪਰਿਵਾਰ ਸੀਗਾ, ਮੀਡੀਅਮ ਪਰਿਵਾਰ ਸੀ, ਜਿੱਥੋਂ ਤਰੱਕੀ ਕਰਦੇ ਹੋਏ ਰਣਜੀਤ ਬਾਵੇ ਨੇ ਆਪਣਾ ਨਾਂ ਬਣਾਇਆ। ਸਾਡੇ ਨਾਲ ਇੱਥੇ ਸਕੂਲ ਦੇ ਆਨਰ ਅਤੇ ਜਿਹੜੇ ਕਿ ਉਹ ਕਹਿੰਦੇ ਕਿ ਮੈਂ ਇਹਨਾਂ ਨੂੰ ਖੁਦ ਪੜ੍ਹਾਉਂਦਾ ਵੀ ਰਿਹਾ ਅਤੇ ਨਾਲ ਪੜ੍ਹਦੇ ਰਹੇ ਭਾਜੀ ਨਾਲ ਮੌਜੂਦ ਨਾਲ ਗੱਲਬਾਤ ਕਰਾਂਗੇ। ਸਰ, ਰਣਜੀਤ ਬਾਵਾ ਤੁਹਾਡੇ ਸਕੂਲ 'ਚੋਂ ਪੜ੍ਹਿਆ ਔਰ ਇਸੇ ਤੁਹਾਡੇ ਨਾਲ ਖਾਲ ਤੁਹਾਡੇ ਨਾਲ ਖੇਡਿਆ ਮੱਲਿਆ ਵੀ, ਕਿੱਦਾਂ ਦਾ ਸੁਭਾਅ ਸੀ ਔਰ ਜਦੋਂ ਤਰੱਕੀ ਕੀਤੀ ਕਿੱਦਾਂ ਦਾ ਨੇਚਰ ਦਾ ਹੁਣ ਵੀ ਅਤੇ ਲੋਕਾਂ ਨੂੰ ਕਿੱਦਾਂ ਦਾ ਮਿਲਣਸਾਰ ਆ?
ਸਭ ਤੋਂ ਪਹਿਲਾਂ ਆਪ ਸਭ ਦਾ Punjab Tak ਚੈਨਲ ਦੇ ਉੱਤੇ ਆਪ ਸਭ ਦਾ ਸਵਾਗਤ ਆ ਜੀ। ਅਤੇ ਜਿੱਥੋਂ ਦੀ ਗੱਲ ਆ ਰਣਜੀਤ ਬਾਵਾ ਜੀ ਦੀ, ਰਣਜੀਤ ਬਾਵਾ ਜੀ ਮੇਰੇ ਫਾਦਰ ਸਾਹਿਬ ਮਾਸਟਰ ਮੰਗਲ ਸਿੰਘ ਹੋਣਾ ਦੇ ਕੋਲੋਂ ਪੜ੍ਹੇ ਆ ਅਤੇ ਮੇਰਾ ਨਾਮ ਬਿਕਰਮਜੀਤ ਸਿੰਘ ਆ ਅਤੇ ਮੇਰੇ ਨਾਲ ਤਾਂ ਏਜ ਦਾ ਥੋੜ੍ਹਾ ਫਰਕ ਆ ਰਣਜੀਤ ਬਾਵੇ ਦਾ, ਪਰ ਸਾਡਾ ਬਚਪਨ ਕਾਫੀ ਇਕੱਠਿਆਂ ਬੀਤਿਆ ਜੀ ਅਤੇ ਸੁਭਾਅ ਪੱਖੋਂ ਰਣਜੀਤ ਬਾਵਾ ਜਿਹੜਾ ਬਹੁਤ ਵਧੀਆ ਜੀ। ਅਤੇ ਹਾਂਜੀ,
ਕਿੱਦਾਂ ਦਾ ਪਿੰਡ 'ਚ ਵਿਕਾਸ ਹੋਇਆ ਸੀ ਜਦੋਂ ਇੰਨਾ ਨਾਮੀ ਕਲਾਕਾਰ ਆ, ਪਿੰਡ 'ਚ ਕੀ ਕੀ ਡਿਵੈਲਪ ਦੇ ਕੰਮ ਹੋਏ, ਜਿਹੜੇ ਕਈ ਕਮੀ ਕੋਈ ਹੈਗੀ ਜਾਂ ਹੋ ਚੁੱਕੇ?
ਰਣਜੀਤ ਬਾਵੇ ਦਾ ਪਿੰਡ ਦੇ ਵਿੱਚ ਵੀ ਬਹੁਤ ਜ਼ਿਆਦਾ ਯੋਗਦਾਨ ਆ ਜੀ। ਜੇ ਆਪਾਂ ਗੱਲ ਕਰੀਏ ਕਰੋਨਾ ਕਾਲ ਦੇ ਵਿੱਚ ਬਹੁਤ ਸਾਰੇ ਨੀਡੀ ਜਿਹੜੇ ਫੈਮਿਲੀ ਹੈਗੀ ਸੀ, ਉਹਨਾਂ ਨੂੰ ਰਾਸ਼ਨ ਪਹੁੰਚਾਉਣ ਤੱਕ ਵੀ ਰਣਜੀਤ ਬਾਵੇ ਨੇ ਬਹੁਤ ਜ਼ਿਆਦਾ ਉਹਨਾਂ ਦਾ ਸਹਿਯੋਗ ਕੀਤਾ। ਅਤੇ ਜਦੋਂ ਵੀ ਕਿਸੇ ਨੂੰ ਕਿਸੇ ਵੀ ਕਿਸਮ ਦੀ ਮਾਲੀ ਸਹਾਇਤਾ ਦੀ ਲੋੜ ਪੈਂਦੀ ਆ ਜਾਂ ਕਿਤੇ ਕਿਸੇ ਆਫਿਸਰ ਲਾਈਨ ਦੇ ਵਿੱਚ ਵੀ ਕਿਸੇ ਨੂੰ ਕਹਿਣਾ ਪੈਂਦਾ, ਤਾਂ ਰਣਜੀਤ ਬਾਵਾ ਜਿਹੜਾ ਵਾ ਉਹ ਬੇਝਿਜਕ ਹੋ ਕੇ ਕਹਿ ਦਿੰਦਾ ਕਿ ਮੇਰੇ ਪਿੰਡ ਦੇ ਹੈਗੇ, ਇਹਨਾਂ ਦਾ ਕੰਮ ਜ਼ਰੂਰ ਹੋਣਾ ਚਾਹੀਦਾ। ਅਤੇ ਹਰ ਜਾਇਜ਼ ਕੰਮ ਜਿਹੜਾ, ਨਜਾਇਜ਼ ਨਹੀਂ, ਹਰ ਜਾਇਜ਼ ਕੰਮ ਵਾਸਤੇ ਰਣਜੀਤ ਬਾਵਾ ਜਿਹੜਾ ਵਾ ਪਿੰਡ ਦੇ ਨਾਲ ਹਮੇਸ਼ਾ ਖੜ੍ਹਿਆ ਰਹਿੰਦਾ ਜੀ।
ਹੁਣ ਵੀ ਕਿੱਦਾਂ ਉਹ ਪਿੰਡ 'ਚ ਆਉਂਦੇ ਜਾਂਦੇ ਨੇ? ਪਿੰਡ 'ਚ ਉਹਨਾਂ ਦਾ ਕੋਈ ਜੱਦੀ ਘਰ ਘੁਰ ਤੇ ਹੈਗਾ, ਜ਼ਮੀਨ ਜਾਇਦਾਦ ਕਦੇ ਕਦੇ ਪਤਾ ਲੱਗਾ ਮਾਤਾ ਉਹਨਾਂ ਦੇ ਅਕਸਰ ਹੀ ਆਉਂਦੇ ਨੇ।
ਹਾਂਜੀ ਹਾਂਜੀ, ਪਿੰਡ 'ਚ ਉਹਨਾਂ ਦਾ ਜੱਦੀ ਘਰ ਪਿੰਡ ਦੇ ਵਿੱਚ ਹੀ ਆ ਜੀ ਅਤੇ ਰਿਹਾਇਸ਼ ਤਾਂ ਜ਼ਿਆਦਾਤਰ ਉਹ ਆਪਣੇ ਕੰਮ ਦੇ ਸਿਲਸਿਲੇ 'ਚ ਚੰਡੀਗੜ੍ਹ ਹੀ ਰਹਿੰਦੇ ਆ ਅਤੇ ਪਰ ਰੂਟੀਨ ਦੇ ਵਿੱਚ ਉਹਨਾਂ ਨੇ ਹਫ਼ਤੇ ਬਾਅਦ, ਦਸ ਦਿਨ ਬਾਅਦ ਜ਼ਰੂਰ ਪਿੰਡ ਚੱਕਰ ਮਾਰਨਾ ਹੁੰਦਾ। ਅਤੇ ਦੂਜਾ ਇਹ ਹੈ ਕਿ ਸਕੂਲ ਵੱਲੋਂ ਜਾਂ ਪਿੰਡ ਵੱਲੋਂ ਉਹ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਉਹਦਾ ਰੂਟੀਨ ਦੇ ਵਿੱਚ ਹੀ ਫੋਨ ਆਉਂਦਾ ਰਹਿੰਦਾ। ਮੈਂ ਅੱਗੇ ਦੱਸ ਰਿਹਾ ਸਰ ਉਹਨਾਂ ਨੂੰ ਕਿ ਮੈਨੂੰ ਅੱਜ ਦਸ ਪੰਦਰਾਂ ਮਿੰਟ ਪਹਿਲਾਂ ਹੀ ਉਹਦੀ ਕਾਲ ਆਈ ਆ। ਉਹਨੇ ਸਾਰਾ ਪਿੰਡ ਦਾ, ਸਕੂਲ ਦਾ, ਸਾਰਾ ਕੁਝ ਘਰ ਦਾ ਪੁੱਛ ਕੇ ਅਤੇ ਰਾਜੀ ਬਾਜੀ ਪੁੱਛਦਾ ਰਹਿੰਦਾ ਜੀ ਇਸ ਗੱਲੋਂ।
ਇਹਨਾਂ ਨਾਮੀ ਕਲਾਕਾਰ ਹੋਏ, ਜਦੋਂ ਲੋਕ ਬਾਹਰ ਜਾਂਦੇ ਤੁਹਾਨੂੰ ਉੱਧਰ ਖੁਸ਼ੀ ਹੁੰਦੀ ਜਦੋਂ ਲੋਕ ਕਹਿੰਦੇ ਵੀ ਬਾਬਾ ਤੁਹਾਡੇ ਪਿੰਡ 'ਚ ਪੜ੍ਹਿਆ, ਲੇਕਿਨ ਸਰਕਾਰ ਵੱਲੋਂ ਪਿੰਡ 'ਚ ਜਿਹੜੇ ਵਿਕਾਸ ਦੇ ਕੰਮ ਕੀਤੇ ਗਏ ਕਿ ਜਾਂ ਕਮੀ ਆ ਕੋਈ?
ਹਾਂਜੀ, ਸਰਕਾਰ ਵੱਲੋਂ ਵੀ ਪਿੰਡ ਦੇ ਵਿੱਚ ਕਾਫੀ ਵਿਕਾਸ ਦੇ ਕੰਮ ਹੋ ਰਹੇ ਆ ਜੀ, ਪਹਿਲੋਂ ਵੀ ਹੁੰਦੇ ਰਹੇ, ਹੁਣ ਵੀ ਹੋ ਰਹੇ ਆ। ਅਤੇ ਰਣਜੀਤ ਬਾਵਾ ਪਰਸਨਲ ਤੌਰ 'ਤੇ ਵੀ ਸਰਕਾਰ ਲੈਵਲ ਤੋਂ ਹਟ ਕੇ ਵੀ ਜਿੱਥੋਂ ਤੱਕ ਇਹ ਹੁੰਦਾ ਕਿ ਪਿੰਡ ਦੇ ਵਿਕਾਸ ਦੇ ਵਿੱਚ ਬਹੁਤ ਯੋਗਦਾਨ ਪਾਉਂਦਾ ਜੀ। ਕਿਸੇ ਨੂੰ ਕਿਸੇ ਕਿਸਮ ਦੀ ਲੋੜ ਹੁੰਦੀ ਆ, ਜੇ ਮੰਨ ਲਓ ਕਿਸੇ ਦਾ ਘਰ ਵਾ ਜਾਂ ਕੱਚੀ ਛੱਤ ਵਾ ਕਿਸੇ ਦੀ, ਤਾਂ ਜੇ ਰਣਜੀਤ ਬਾਵੇ ਤੱਕ ਪਹੁੰਚ ਕਰਦੇ, ਕੋਈ ਗਰੀਬ ਲੜਕੀ ਦੀ ਸ਼ਾਦੀ ਮੈਰਿਜ ਕਰਨੀ ਆ ਤਾਂ ਰਣਜੀਤ ਬਾਵਾ ਵੀ ਉੱਥੇ ਵੀ ਪਹੁੰਚ ਕੇ ਵੀ ਮਦਦ ਕਰਦਾ ਜੀ ਕਾਫੀ।
ਤੇ ਦੱਸੋ ਵੀ ਇਹ ਸਕੂਲ ਦੇ ਓਨਰ ਸੀ ਜਿਨ੍ਹਾਂ ਦਾ ਕਹਿਣਾ ਜੀ ਰਣਜੀਤ ਬਾਵਾ ਐਜ ਏ ਮੈਨ ਹੀ ਪਿੰਡ 'ਚ ਜਦੋਂ ਵੀ ਕਿਸੇ ਨੂੰ ਜ਼ਰੂਰਤ ਪੈਂਦੀ ਹੈ ਉਹਨਾਂ ਦੀ ਪੂਰੀ ਤਰ੍ਹਾਂ ਨਾਲ ਹੈਲਪ ਕਰਦਾ ਔਰ ਕਿਸੇ ਤਰ੍ਹਾਂ ਦੀ ਹੈਲਪ ਕਰਨ ਤੋਂ ਪਿੱਛੇ ਨਹੀਂ ਹਟਦਾ। ਔਰ ਪਿੰਡ ਵਿੱਚ ਉਹਨਾਂ ਦੀ ਜੱਦੀ ਜ਼ਮੀਨ ਆ ਔਰ ਇੱਥੇ ਉਹਨਾਂ ਦੇ ਮਦਰ ਵੀ ਆਉਂਦੇ ਜਾਂਦੇ ਰਹਿੰਦੇ ਨੇ ਔਰ ਪਰਿਵਾਰਕ ਤੌਰ 'ਤੇ ਵੀ ਉਹ ਲੋਕਾਂ ਨਾਲ ਜੁੜਿਆ ਔਰ ਸਾਂਝਾ ਨੇ ਔਰ ਹਰ ਕਿਸੇ ਨਾਲ ਦੁੱਖ ਸੁੱਖ ਭਾਈਵਾਲੀ ਹੁੰਦਾ। ਹੁਣੇ ਪਹੁੰਚਿਆ ਰਣਜੀਤ ਬਾਵਾ ਦੇ ਪਿੰਡ ਔਰ ਲੋਕਾਂ ਨਾਲ ਗੱਲਬਾਤ ਕਰਾਂਗੇ ਕੀ ਲੋਕ ਕਹਿੰਦੇ ਵੀ ਰਣਜੀਤ ਬਾਵਾ ਤੁਹਾਡੇ ਪਿੰਡ ਦਾ ਇੱਕ ਨਾਮੀ ਕਲਾਕਾਰ ਹੋਇਆ। ਸਾਡੇ ਨਾਲ ਬਜ਼ੁਰਗ ਵੀ ਸਰ, ਰਣਜੀਤ ਬਾਵਾ ਇੱਥੇ ਪੜ੍ਹਿਆ ਲਿਖਿਆ ਪੜ੍ਹਿਆ, ਕਿੱਦਾਂ ਦਾ ਬਚਪਨ ਬੀਤਿਆ ਔਰ ਕਿੱਦਾਂ ਦਾ ਸੁਭਾਅ ਸੀ, ਕਿੱਦਾਂ ਦਾ ਮੁੰਡਾ ਸੀ ਇਹ?
ਬਹੁਤ ਚੰਗਾ ਜੀ, ਐਵੇਂ ਆਖੀਏ ਸਾਡੇ ਹੱਥਾਂ 'ਚ ਏਡਾ ਹੀ ਛੋਟਾ ਜਿਹਾ ਪਲਿਆ ਹੈ।
ਤੇ ਇੱਥੇ ਜਨਤਾ ਮਾਡਲ ਸਕੂਲ ਦੇ ਵਿੱਚ ਪੜ੍ਹਿਆ ਲਿਖਿਆ ਸੀ ਤੇ ਪੜ੍ਹਦਾ ਕਿ ਤਰੱਕੀ ਉਹਦੀ ਹੁੰਦੀ ਗਈ ਤੇ ਬੜੀ ਬਾਬੇ ਦੀ ਕਿਰਪਾ ਹੈ ਤੇ ਆਨੰਦ ਵੱਜੇ ਆ। ਤੇ ਸਾਡੇ ਪਿੰਡ ਦਾ ਖੋਡਾ ਸਾਡਾ ਬੱਚਾ ਵਾ ਜੀ। ਹੂੰ।
ਪਿੰਡ 'ਚ ਕਿੱਦਾਂ ਲੋਕਾਂ ਦੀ ਮਦਦ ਮੁਦਦ ਕਰਦਾ ਔਰ ਪਿੰਡ 'ਚ ਕਿੰਨੇ ਕੁ ਵਿਕਾਸ ਦੇ ਕੰਮ ਵੀ ਹੋਏ ਨੇ?
ਨਹੀਂ, ਬੜੀ ਮਦਦ ਕੀਤੀ। ਉਦੋਂ ਰਾਸ਼ਨ ਇੱਥੇ ਵੰਡਦਾ ਸੀ, ਬੜਾ ਵੰਡਿਆ ਵਾ ਰਾਸ਼ਨ ਬਣ ਗਿਆ ਵੇਖੀ ਹੈ, ਸਾਰੀ ਗਲੀ 'ਚ ਵੰਡਿਆ, ਮੁਹੱਲੇ 'ਚ ਵੰਡਿਆ, ਸਾਰੇ ਸਾਰੇ ਵੰਡਿਆ ਨੇ, ਬਹੁਤ ਹੈਲਪ ਕੀਤੀ ਇਹਨੇ।
ਪਿੰਡ 'ਚ ਕਿਹੜੀ ਕਿਹੜੀ ਚੀਜ਼ਾਂ ਮੌਜੂਦ ਨੇ, ਜਿੱਦਾਂ ਪਿੰਡ ਦੀ ਤਰੱਕੀ ਕਿੰਨੀ ਕੁ ਪਿੰਡ ਦੀ ਤਰੱਕੀ ਹੋਈ ਆ?
ਪਿੰਡ ਦੀ ਬਹੁਤ ਜ਼ਿਆਦਾ ਤਰੱਕੀ ਹੋਈ ਹੈ ਜੀ, ਬਹੁਤ ਜ਼ਿਆਦਾ ਜ਼ਿਆਦਾ। ਸਭ ਨਾਲੀਆਂ ਨੂਲੀਆਂ, ਗਲੀਆਂ ਗੁਲੀਆਂ ਸਭ ਕੁਝ ਨੇ ਐਂ ਤਿਆਰ, ਕੁਝ ਬਣ ਰਹੀਆਂ ਨੇ, ਕੁਝ ਬਣ ਗਈਆਂ ਨੇ। ਬਹੁਤ ਵਧੀਆ ਕੰਮ ਕੀਤਾ ਜੀ ਇਹ।
ਲੋਕਾਂ ਦੀ ਮਦਦ ਵੀ ਕਹਿੰਦੇ ਬੜੀ ਕਰਦਾ।
ਹਾਂਜੀ ਹਾਂਜੀ, ਬਹੁਤ ਮਦਦ ਕੀਤੀ। ਸਾਡੇ ਭਾਰਤ ਆਪਣੇ ਵਾ, ਅਸੀਂ ਉਹਦੀ ਮਦਦ ਕੀਤੀ ਵਿਚਾਰੇ ਨੇ।
ਸਾਡੇ ਨਾਲ ਭਾਈ ਸਾਹਿਬ ਮੌਜੂਦ ਆ। ਭਾਜੀ, ਪਤਾ ਲੱਗਾ ਵੀ ਤੁਸੀਂ ਦੁਕਾਨ ਬਣਾਈ, ਤੁਹਾਡੀ ਬਾਬਾ ਜੀ ਨੇ ਮਦਦ ਵੀ ਕੀਤੀ, ਕੀ ਕਹਿਣਾ?
ਹਾਂਜੀ ਬਾਬਾ ਜੀ, ਜਦੋਂ ਮੈਂ ਇੱਥੇ ਦੁਕਾਨ ਕਰਦੇ ਸੀ ਟੇਲਰ ਮਾਸਟਰ ਦੀ, ਤੇ ਉਹ ਛੋਟੇ ਜਿਹੇ ਹੁੰਦੇ ਮੇਰੇ ਕੋਲ ਕੱਪੜੇ ਸਵਾਉਂਦੇ ਹੁੰਦੇ ਸੀ, ਤੇ ਮੇਰੀ ਦੁਕਾਨ ਬਹੁਤ ਟੁੱਟੀ ਸੀ, ਤੇ ਫਿਰ ਮੈਨੂੰ ਉਹਨੇ ਥੋੜ੍ਹੀ ਜਿਹੀ ਮਦਦ ਦਿੱਤੀ ਵੀ ਆਹ ਲੈ ਤੂੰ ਦੁਕਾਨ ਕਰ। ਤੇ ਅਜੇ ਤੱਕ ਵੀ ਮੈਨੂੰ ਉਹ ਬੜਾ ਯਾਦ ਕਰਦੇ ਵੀ ਆਹ ਆਹ ਜਿਹੜੇ ਬੱਚੇ ਨਾ, ਆਹ ਜਿਹੜੇ ਨਿੱਕੇ ਨਿੱਕੇ, ਐਡਾ ਹੀ ਬਾਵਾ ਜਦੋਂ ਮੇਰੇ ਕੋਲ ਮਤਲਬ ਕੱਪੜੇ ਸਵਾਉਂਦੇ ਰਹੇ, ਉਹਦੀ ਮਾਤਾ ਜੀ ਆਣ ਕੇ, ਸਾਰੇ ਆਣ ਕੇ, ਫਿਰ ਉਹਨਾਂ ਨੇ ਫਿਰ ਇਹ ਕਰਕੇ ਬਹੁਤ ਵਧੀਆ ਇਨਸਾਨ ਵਾ, ਮਤਲਬ ਵਧੀਆ ਗਾਉਂਦੇ ਰਹੇ ਤੇ ਚੰਗੀ ਤਰੱਕੀ ਉਹਨਾਂ ਕੀਤੀ ਹੈ ਪਿੰਡ ਵਿੱਚ।
ਹੁਣ ਇਹਦਾ ਮਾਣ ਮਹਿਸੂਸ ਹੁੰਦਾ ਜਦੋਂ ਪਿੰਡ ਦੇ ਲੋਕ ਕਹਿੰਦੇ ਤੁਹਾਡੇ ਪਿੰਡ ਦਾ ਰਣਜੀਤ ਬਾਵਾ ਐਡਾ ਤਗੜਾ ਕਲਾਕਾਰ ਆ?
ਬਹੁਤ ਤਗੜਾ ਤੇ ਮਾਣ ਉਹਨਾਂ ਦਾ, ਐਂ ਇੱਜ਼ਤ ਪਿੰਡ ਦੀ ਉਹਨਾਂ ਵਧਾਤੀ ਹੈ। ਜਿਹੜਾ ਵੀ ਪਤਾ ਲੱਗਦਾ ਵੀ ਪਿੰਡ ਵਡਾਲਾ ਗ੍ਰੰਥੀਆਂ ਦਾ Ranjit Bawa ਵਾ, ਤੇ ਉਹਨਾਂ ਬੜੀ ਸੋਹਣੀ ਗੱਲ ਮਤਲਬ ਕਰਦੇ ਆ ਵੀ ਗਾਉਣ ਤੇ ਤਰੱਕੀ ਚੰਗੀ ਕੀਤੀ ਮਤਲਬ, ਤੇ ਪਿੰਡ ਦਾ ਨਾਮ ਹੀ ਰੋਸ਼ਨ ਹੋ ਜਾਂਦਾ ਵੀ ਪਿੰਡ ਵਡਾਲਾ ਗ੍ਰੰਥੀਆਂ ਦਾ Ranjit Bawa ਵਾ। ਹਾਂ ਹਾਂਜੀ।
ਤੁਸੀਂ ਦੱਸੋ ਵੀ ਇਹ ਪਿੰਡ ਦੇ ਉਹ ਦਰਜੀ ਨੇ ਜਿਨ੍ਹਾਂ ਤੋਂ Ranjit Bawa ਕੱਪੜੇ ਸਿਉਂਦਾ ਰਿਹਾ ਬਚਪਨ 'ਚ, ਉਹਨਾਂ ਦੇ ਪਰਿਵਾਰ ਕੱਪੜੇ ਸਿਉਂਦਾ। ਉਹ ਕਹਿੰਦੇ ਵੀ ਜਦੋਂ ਮੈਂ ਦੁਕਾਨ ਬਣਾਈ, ਉਹਨਾਂ Ranjit Bawa ਹੋਣਾ ਮੇਰੀ ਬੜੀ ਮਦਦ ਕੀਤੀ। ਸਾਡੇ ਨਾਲ ਕੋਈ ਹੋਰ ਲੋਕ ਮੌਜੂਦ ਨੇ, ਨੌਜਵਾਨ ਮੌਜੂਦ ਨੇ। ਭਾਜੀ, ਬਾਬਾ ਜੀ ਤੁਹਾਡੇ ਪਿੰਡ ਦੇ ਕਲਾਕਾਰ ਹੋਏ ਨੇ ਤੇ ਪਿੰਡ 'ਚ ਇਹਦੇ ਚੱਲਦੇ ਕਿੰਨਾ ਕੁ ਵਿਕਾਸ ਹੋਇਆ, ਕਿੰਨੇ ਕੁ ਪਿੰਡ ਤੇ ਹੋਰ ਕਿਹੜੀ ਕਿਹੜੀ ਚੀਜ਼ਾਂ ਮੌਜੂਦ ਜਿਹੜੀ ਹੈਗੀਆਂ ਨੇ ਪਿੰਡ 'ਚ?
ਬਹੁਤ ਵਧੀਆ ਜੀ, ਉਹਨਾਂ ਨੇ ਬਹੁਤ ਵਿਕਾਸ ਕੀਤਾ ਵਾ। ਸਾਰੇ ਮ- ਮਦਦ ਕਰਦੇ ਆ, ਜਦੋਂ ਵੀ ਉਹ ਆਉਂਦੇ ਆ ਨਾ, ਸਾਰਿਆਂ ਨੂੰ ਮਿਲ ਕੇ ਜਾਂਦੇ ਆ। ਇਹੋ ਜਿਹੀ ਕੋਈ ਗੱਲ ਨਹੀਂ, ਜਦੋਂ ਵੀ ਉਹਨਾਂ ਨੇ ਆਉਣਾ ਵਾ ਇੱਥੇ ਉਤਰ ਜਾਣਾ ਗੱਡੀ ਤੇ, ਸਾਰਿਆਂ ਨੂੰ ਮਿਲ ਗਿਲ ਕੇ ਫੇਰ ਹੀ ਜਾਣਾ। ਆਪਣੇ ਪਰਿਵਾਰ ਦੇ ਨਾਲ ਵੀ ਆਉਣ, ਭਾਵੇਂ ਇਕੱਲੇ ਵੀ ਆਉਣ, ਉਹ ਮਿਲ ਕੇ ਜਾਂਦੇ ਆ ਸਾਰੇ। ਤੇ ਹੋਰ ਵੀ ਉਹ ਉਹਨਾਂ ਨਾਲ ਆਪਣਾ ਇਕੱਠੇ ਪੜ੍ਹਦੇ ਰਹੇ ਆ। ਉਹ ਜਿਹੜੇ ਸਕੂਲੇ ਉਹ ਪੜ੍ਹੇ, ਉਹ ਸਕੂਲੇ ਮੈਂ ਪੜ੍ਹਿਆ। ਮੈਂ ਥੋੜ੍ਹਾ ਉਹਨਾਂ ਤੋਂ ਨਿੱਕਾ ਵਾਂ ਤੇ ਉਹ ਮੇਰੇ ਤੋਂ ਵੱਡੇ ਦੋ ਤਿੰਨ ਸਾਲ, ਤੇ ਬਾਕੀ ਵਧੀਆ ਪ੍ਰੇਮ ਆ। ਜਦੋਂ ਵੀ ਆਉਂਦੇ ਹੱਸ ਖੇਡ ਕੇ ਗੱਲਬਾਤ ਕਰਦੇ ਆ ਤੇ ਸਾਰਿਆਂ ਨਾਲ ਵਧੀਆ ਤਰੀਕੇ ਨਾਲ ਗਾਈਡ ਕਰਦੇ ਆ।
ਪਿੰਡ 'ਚ ਕਿੰਨੀ ਕੁ ਤਰੱਕੀ ਪਿੰਡ ਨੇ ਕੀਤੀ? ਪਿੰਡ 'ਚ ਸਕੂਲ, ਹਸਪਤਾਲ, ਕਿਹੜੀ ਕਿਹੜੀ ਚੀਜ਼ਾਂ ਹੈਗੀਆਂ ਜਿਹਦੀ ਲੋੜ ਸੀ?
ਹਾਂਜੀ, ਉਹ ਉਹ ਤੇ ਆਲਰੇਡੀ ਸਭ ਕੁਝ ਗੌਰਮੈਂਟ ਕਰ ਹੀ ਰਹੀ ਹੈ ਤੇ ਉਹਨਾਂ ਦੇ ਨਾਲ ਨਾਲ ਇਹ ਵੀ ਥੋੜ੍ਹਾ ਸਹਿਯੋਗ ਦਿੰਦੇ ਆ ਤੇ ਵਧੀਆ ਤਰੀਕੇ ਨਾਲ ਹਰ ਸ- ਸਕੂਲ ਵੀ ਆਇਆ, ਕਾਲਜ ਵੀ ਬਣਦੇ, ਗਾੜੀ ਚਾਂਸ ਆਉਂਦੇ ਬੰਦੇ, ਤੇ ਖੇਡ ਗਰਾਊਂਡ ਵੀ ਹੈਗੀ ਆ ਤੇ ਆਪਣੇ ਹੋਸਪਿਟਲ ਵੀ ਹੈਗੇ ਜੇ, ਹਰ ਚੀਜ਼ ਫੈਸਿਲਿਟੀ ਹੈਗੀ ਹੈ।
ਪਿੰਡ ਦੀ ਗਲੀਆਂ ਨਾਲੇ ਦੇ ਕਿੱਦਾਂ ਹਾਲਾਤ?
ਹਾਂਜੀ, ਬਹੁਤ ਵਧੀਆ, ਤੁਸੀਂ ਵੇਖ ਹੀ ਸਕਦੇ ਜੇ ਸਾਰੇ ਕੁਝ ਜਿਹੜੀਆਂ ਰਹਿ ਗਈਆਂ ਉਹਨੂੰ ਬਣਾ ਰਹੇ ਆ ਤੇ ਬਾਕੀ ਬਹੁਤ ਬਣ ਵੀ ਚੁੱਕੀਆਂ, ਘੱਟੋ ਘੱਟ ਅੱਸੀ ਪਰਸੈਂਟ ਤੇ ਬਣੀਆਂ ਹੀ ਆ, ਕੋਈ ਦਸ ਵੀਹ ਪਰਸੈਂਟ ਆ ਉਸ ਨੂੰ ਤਿਆਰ ਕਰਦੇ ਪਏ ਆ।
ਤੁਸੀਂ ਦੇਖੋ, ਇਹ ਪਿੰਡ ਦੇ ਨੌਜਵਾਨ ਸੀ, ਇਹ ਨੌਜਵਾਨ ਸੀ ਜਿਹੜਾ ਕਹਿੰਦਾ ਰਣਜੀਤ ਬਾਵਾ ਮੈਂ ਇੱਕੋ ਸਕੂਲ 'ਚ ਪੜ੍ਹਿਆ, ਮੇਰੇ ਤੋਂ ਥੋੜ੍ਹਾ ਅੱਗੇ ਸੀ। ਉਹ ਇੱਕ ਤੁਸੀਂ ਦੇਖੋ ਪਿੰਡ ਦਾ ਦਰਜੀ ਸੀ ਜਿਹੜਾ ਕਹਿੰਦਾ ਸੀ ਵੀ ਮੇਰੀ ਲੋੜ ਪੈਂਦੇ ਉਹਨਾਂ ਨੇ ਮਦਦ ਵੀ ਕੀਤੀ। ਔਰ ਇਸ ਤਰ੍ਹਾਂ ਦਾ ਦੇਖ ਸਕਦਾ ਵੀ ਰਣਜੀਤ ਬਾਵਾ ਦਾ ਪਿੰਡ ਆ, ਉਹ ਲੋਕ ਕਹਿੰਦੇ ਵੀ ਸਾਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਆ ਜਦੋਂ ਲੋਕ ਕਹਿੰਦੇ ਰਣਜੀਤ ਬਾਵਾ ਦੇ ਪਿੰਡ ਦੇ ਲੋਕ ਨੇ। ਇਹ ਸਾਡੇ ਨਾਲ ਇੱਕ ਮੌਜੂਦ ਨੇ ਭਾਈ ਸਾਹਿਬ, ਉਹਨਾਂ ਦਾ ਬੇਟਾ ਵੀ ਜਿਹੜਾ ਉਹਨਾਂ ਦੇ ਨਾਲ ਕੰਮ ਕਰਦਾ। ਸਰ, ਰਣਜੀਤ ਬਾਵੇ ਨੇ ਤੁਹਾਡੇ ਪਿੰਡ ਜਨਮ ਲਿਆ, ਬੜੀ ਤਰੱਕੀ ਕੀਤੀ, ਤਰੱਕੀਆਂ ਦੀ ਬੁਲੰਦੀਆਂ ਨੂੰ ਛੂਹਿਆ। ਕਿੱਦਾਂ ਮਹਿਸੂਸ ਹੁੰਦਾ ਜਦੋਂ ਪਿੰਡ 'ਚ ਰਣਜੀਤ ਰਣਜੀਤ ਤੁਸੀਂ ਲੋਕ ਤੁਹਾਨੂੰ ਕਹਿੰਦੇ ਤੁਸੀਂ ਰਣਜੀਤ ਬਾਵਾ ਦੇ ਪਿੰਡ ਦੇ ਹੋ, ਉਹ ਤੋਂ ਪਤਾ ਲੱਗਾ ਤੁਹਾਡਾ ਬੇਟਾ ਵੀ ਉਹਦੇ ਨਾਲ ਕੰਮ ਕਰਦਾ?
ਹਾਂਜੀ ਹਾਂਜੀ ਹਾਂਜੀ। ਚੰਗਾ ਗਰੀਬੀ ਤਾਂ ਉੱਠੇ ਆ ਜੀ। ਹਾਂਜੀ, ਮਾੜੇ ਕੁ ਹਾਲਾਤ ਪਹਿਲਾਂ, ਹੁਣ ਠੀਕ ਆ, ਹੁਣ ਠੀਕ ਕੰਮ ਕਾਰ ਠੀਕ ਆ ਹੁਣ ਜੀ। ਹਾਂਜੀ ਹਾਂਜੀ, ਠੀਕ ਆ ਹੁਣ ਜੀ। ਗਰੀਬਾਂ ਦੀ ਚੰਗੀ ਬਾਂਹ ਫੜਦੇ ਆ ਕੇ। ਹਾਂਜੀ, ਆਹ ਇੱਕ ਦੋ ਘਰ ਬਣਾ ਕੇ ਦਿੱਤੇ, ਦੁਕਾਨ ਬਣਾ ਕੇ ਦਿੱਤੀ ਇੱਕ ਦੋ। ਹਾਂਜੀ ਹਾਂਜੀ।
ਕਿਹਨੂੰ ਦੁਕਾਨ ਬਣਾ ਦਿੱਤੀ?
ਆਹ ਪਰਜਾਪਤ ਮੁੰਡਾ ਇੱਥੇ ਨਾਲ ਘੁਮਿਆਰ ਮੁੰਡਾ ਸੀ।
ਹੂੰ
ਹਾਂਜੀ, ਆਹ ਮਕਾਨ ਬਣਾ ਕੇ ਦਿੱਤਾ ਮੈਰੀ ਸਿੰਘ ਨੂੰ ਹਾਲ ਆ।
ਹੂੰ
ਹਾਂਜੀ, ਇਹ ਤਾਂ ਹੈਲਪ ਕਰਦਾ ਲੋਕਾਂ ਦੀ ਜੀ।
ਅੱਛਾ, ਤੇ ਕਿੱਦਾਂ ਖੁਸ਼ੀ ਮਹਿਸੂਸ ਜਦੋਂ ਲੋਕ ਤੁਹਾਨੂੰ ਪਿੰਡਾਂ ਦੇ ਲੋਕ, ਬਾਹਰ ਦੇ ਲੋਕ ਕਹਿੰਦੇ ਤੁਹਾਡੇ ਪਿੰਡ ਦਾ ਰਣਜੀਤ ਬਾਵਾ?
ਹਾਂਜੀ ਹਾਂਜੀ। ਹਾਂਜੀ, ਠੀਕ ਆ, ਬਿਲਕੁਲ ਬਿਲਕੁਲ ਸਹੀ ਆ ਜੀ, ਠੀਕ ਆ। ਹਾਂਜੀ।
ਤੁਹਾਡਾ ਬੇਟਾ ਵੀ ਇਹਦੇ ਨਾਲ ਕੰਮ ਕਰਦਾ, ਕੀ ਕੰਮ ਕਰਦਾ?
ਵੈਸੇ ਉੱਦਾਂ ਹੀ ਬੁਕਿੰਗ ਬਾਕਿੰਗ ਕਰਦੇ ਆ ਜੀ ਨਾਲ। ਹਾਂਜੀ, ਇਕੱਠੇ ਕਲਾਸ ਫੈਲੋ ਪੜ੍ਹਦੇ ਸੀ ਪਹਿਲਾਂ ਇਕੱਠੇ, ਫਿਰ ਨਾਲ ਹੀ ਚੱਲ ਗਿਆ ਨਾਲ ਜਦੋਂ ਗਿਆ ਉਹਦਾ ਵੀ ਬਾਬਾ ਗਿਆ ਨਾਲ ਹੀ ਚੱਲ ਗਿਆ ਬੇਟਾ ਨਾਲ।
ਅੱਛਾ।
ਹਾਂਜੀ, ਬਾਹਰ ਬੂਹਰ ਜਾਂਦੇ ਨਾਲ।
ਹੂੰ
ਹਾਂਜੀ।
ਸਿੰਘ ਨਾਮ ਪਿੰਡ ਬੜਾ ਗੰਥੀਆਂ ਵਾ, ਸਾਡਾ ਭਤੀਜਾ ਹੀ ਆ ਉਹ। ਤੇ ਉਹ ਵਧੀਆ ਇੱਥੇ ਸਕੂਲੇ ਪੜ੍ਹ ਕੇ ਮੰਗਲ ਦੇ ਬੜੀ ਦੂਰ ਤੱਕ ਪੜ੍ਹਿਆ ਵਿਚਾਰਾ, ਅਤੇ ਮਾੜੇ ਘਰੋਂ ਬਹੁਤ ਤਗੜੇ ਘਰ 'ਚੋਂ ਚਲ ਗਿਆ। ਇੱਥੇ ਹੁਣ ਰਹਿੰਦੇ ਘਰ ਬਟਾਲੇ ਰਹਿੰਦੇ ਹੁਣ ਇਸ ਵੇਲੇ, ਅਤੇ ਵਧੀਆ ਬੰਦੇ ਆ, ਟੱਬਰ ਬਹੁਤ ਵਧੀਆ। ਭੈਣਾਂ ਸੀ ਦੋ ਤਿੰਨ ਵਿਆਹ ਤੀਆਂ, ਬਾਕੀ ਹੁਣ ਆਪਣਾ ਵਿਆਹ ਕਰ ਲਿਆ ਹੁਣ, ਠੀਕ ਆ।
ਤੇ ਤਰੱਕੀ ਕੀਤੀ, ਕਿੱਦਾਂ ਖੁਸ਼ੀ ਮਹਿਸੂਸ?
ਤਰੱਕੀ ਬਹੁਤ ਜ਼ਿਆਦਾ। ਸਾਡੇ ਮਾਸਟਰ ਮੰਗਣ ਦੀ ਮਿਹਰਬਾਨੀ ਸਾਰੀ, ਉਹਨੇ ਬੜਾ ਮੇਰਾ ਸਾਥ ਦਿੱਤਾ ਅਤੇ ਉਹਨੇ ਨਾਲ ਕਰਵਾ ਕੇ ਤੇ ਸਾਰੇ ਕੰਮ ਨਾਲ ਕਰਾਏ ਆ।
ਪਿੰਡ 'ਚ ਕਿੰਨੇ ਕੁ ਵਿਕਾਸ ਦੇ ਕੰਮ ਹੋਏ?
ਪਿੰਡ 'ਚ ਸਭ ਸਾਡਾ ਪੱਕਾ ਹੀ ਹੋ ਗਿਆ ਸਾਰਾ, ਤਕਰੀਬਨ ਥੋੜ੍ਹਾ ਜਿਹਾ ਕੰਮ ਰਹਿ ਗਿਆ ਪੱਕਾ ਹੋਣ ਵਾਲਾ, ਉਹ ਹੋਣ ਡਿਆ। ਵੇਖੋ ਤੇ ਆਹ ਗਲੀ ਸਭ ਬਣ ਗਈ ਇੱਧਰ। ਹਾਂਜੀ ਹਾਂਜੀ।
ਤੇ ਕਿੱਦਾਂ ਖੁਸ਼ੀ ਮਹਿਸੂਸ ਜਦੋਂ ਲੋਕ ਕਹਿੰਦੇ ਬਾਵੇ ਦੇ ਪਿੰਡ ਦੇ?
ਬਹੁਤ ਹੀ ਬਹੁਤ ਹੀ ਖੁਸ਼ੀ, ਸਾਡਾ ਪਿੰਡ ਦਾ ਮਾਣ ਵਧਿਆ ਬੜਾ ਤਗੜਾ ਜੀ। ਹਾਂਜੀ।
Punjab Tak ਤੁਹਾਨੂੰ ਦਿਖਾਇਆ ਰਣਜੀਤ ਬਾਵਾ ਦਾ ਜੱਦੀ ਪਿੰਡ ਹੈ। ਰਣਜੀਤ ਬਾਵਾ ਦਾ ਜੱਦੀ ਪਿੰਡ ਵਡਾਲਾ ਗਰਸੀਆਂ, ਜਿੱਥੇ ਰਣਜੀਤ ਬਾਵਾ ਪੜ੍ਹ ਲਿਖ ਕੇ ਵੱਡੇ ਹੋਏ, ਉਹਨਾਂ ਨੇ ਪੂਰੀ ਦੁਨੀਆ 'ਚ ਆਪਣਾ ਨਾਮ ਰੋਸ਼ਨ ਕੀਤਾ। ਔਰ ਰਣਜੀਤ ਬਾਵਾ ਦੇ ਪਿੰਡ ਜਦੋਂ ਲੋਕਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਰਣਜੀਤ ਬਾਵਾ ਪਿੰਡ ਵਿੱਚ ਬਹੁਤ ਹੀ ਲੋਕਾਂ ਨਾਲ ਮਿਲਣਸਾਰ ਆ ਔਰ ਪਿੰਡ ਵਿੱਚ ਵੀ ਲਗਭਗ ਸਾਰੇ ਕੰਮਕਾਰ ਹੋਏ ਹੋ ਰਹੇ। ਜਿਹੜੇ ਪਿੰਡ 'ਚ ਉਹ ਰਣਜੀਤ ਬਾਵਾ ਪੜ੍ਹਿਆ ਸੀ, ਜੇ ਸਕੂਲ 'ਚ ਤੁਹਾਨੂੰ ਅਸੀਂ ਸਕੂਲ ਵੀ ਦਿਖਾਇਆ ਔਰ ਪਿੰਡ ਦੇ ਹੋਰ ਵੀ ਗਲੀਆਂ ਨਾਲੇ ਦੇ ਹਾਲ ਹੀ ਦਿਖਾਏ ਔਰ ਪਿੰਡ ਦੇ ਲੋਕਾਂ ਨਾਲ ਵੀ ਜਿਹੜੀ ਗੱਲਬਾਤ ਕੀਤੀ, ਲੋਕਾਂ ਦਾ ਵੀ ਇਹ ਕਹਿਣਾ ਵੀ ਰਣਜੀਤ ਬਾਵਾ ਮਿਲਾਪੜਾ ਔਰ ਮਿਲਣਸਾਰ ਆ, ਹਲੇ ਵੀ ਪਿੰਡ 'ਚ ਲਗਾਤਾਰ ਆਉਂਦਾ ਰਹਿੰਦਾ ਰਹਿੰਦਾ, ਖਾਸ ਕਰ ਉਹਦੀ ਮਾਤਾ ਜੀ ਦੇ ਪਿੰਡ 'ਚ ਆਉਂਦੇ ਹੀ ਰਹਿੰਦੇ ਨੇ ਔਰ ਉਹ ਪਿੰਡ ਦੇ ਲੋਕ ਵੀ ਉਹਦੇ ਪੂਰੇ ਤੋਂ ਤੋਂ ਖੁਸ਼ ਦਿਖਾਈ ਦਿੱਤੇ ਔਰ ਉਹ ਬੜੇ ਖੁਸ਼ ਹੁੰਦੇ ਵੀ ਜਦੋਂ ਲੋਕ ਪਿੰਡ ਦੇ ਕਹਿੰਦੇ ਨੇ ਵੀ ਰਣਜੀਤ ਬਾਵਾ ਤੁਹਾਡੇ ਪਿੰਡ ਦਾ, ਉਹਨਾਂ ਨੂੰ ਹੋਰ ਵੀ ਇਸ ਚੀਜ਼ ਨੂੰ ਲੈ ਕੇ ਖੁਸ਼ੀ ਹੁੰਦੀ ਆ। Punjab Tak ਲਈ ਪਿੰਡ ਵਡਾਲਾ ਗਰਾਸੀਆਂ ਤੋਂ ਬਿਸ਼ੰਬਰ ਬਿੱਟੂ।